ਬਰਿੰਦਰ ਗੋਇਲ ਜੀ ਸਾਡੇ ਨਾਲ ਨੇ, ਹੁਣੇ-ਹੁਣੇ ਮੰਤਰੀ ਬਣੇ ਨੇ, ਵਿਧਾਇਕ ਘਰੋਂ ਐਮਐਲਏ ਆਏ ਸੀ ਪਰ ਇੱਥੇ ਆ ਕੇ ਮੰਤਰੀ ਬਣ ਗਏ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ। ਕੀ ਫੀਲਿੰਗ ਹੈ? ਸਭ ਤੋਂ ਪਹਿਲਾਂ ਐਮਐਲਏ ਘਰੋਂ ਤੁਰੇ ਸੀ, ਇੱਥੇ ਆ ਕੇ ਮੰਤਰੀ ਬਣ ਗਏ।
ਦੇਖੋ, ਫੀਲਿੰਗ ਤਾਂ ਇਹ ਹੈ, ਮੰਤਰੀ ਬਣਨ ਦੀ ਖੁਸ਼ੀ ਵੀ ਹੈ ਤੇ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੈ। ਬਹੁਤ ਵੱਡੀ ਜ਼ਿੰਮੇਵਾਰੀ ਸੀਐਮ ਸਾਹਿਬ ਨੇ ਦਿੱਤੀ ਹੈ। ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਸਕਾਂ, ਇਸ ਚੀਜ਼ ਦੀ ਮਨ ਦੇ ਵਿੱਚ ਮਨ ਤੇ ਇੱਕ ਕਿਸਮ ਦਾ ਜੇ ਕਹਿ ਚਾਹੀਏ ਬੋਝ ਵੀ ਹੈ। ਤੇ ਪਰ ਮੈਨੂੰ ਉਮੀਦ ਹੈ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਡਾਇਰੈਕਸ਼ਨ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਸਹੀ ਢੰਗ ਦੇ ਨਾਲ ਸਾਰੇ ਕੰਮ ਕਰਕੇ ਦੇਵਾਂਗੇ ਤੇ ਜੋ ਵਿਸ਼ਵਾਸ ਮੇਰੇ ਤੇ ਪ੍ਰਗਟ ਕੀਤਾ, ਪੂਰੀ ਇਮਾਨਦਾਰੀ ਤਨਦੇਹੀ ਦੇ ਨਾਲ ਅਸੀਂ ਉਹਨੂੰ ਪੂਰਾ ਕਰਾਂਗੇ।
ਖਾਸ ਤੌਰ ਤੇ ਸਭ ਤੋਂ ਪਹਿਲਾਂ ਬੰਦਾ ਇਹ ਸੋਚਦਾ ਕਿ ਮੇਰੇ ਕੋਲੇ ਵੱਡੀ ਕਲਮ ਆ ਗਈ ਆ, ਹੁਣ ਵੱਡੀ ਰਿਸਪੌਂਸਿਬਿਲਿਟੀ ਤੇ ਜ਼ਿੰਮੇਵਾਰੀ ਆ ਗਈ ਆ, ਮੇਰੇ ਕੋਲੇ ਪਾਵਰ ਆ ਗਈ ਆ, ਆਪਦੇ ਵਾਸਤੇ ਕੀ ਕਰਨਾ ਹੈ? ਖਾਸ ਤੌਰ ਤੇ ਹਲਕੇ ਦੇ ਵਾਸਤੇ, ਹਲਕੇ ਵਾਸਤੇ ਸਭ ਤੋਂ ਪਹਿਲਾਂ ਕੀ ਕਰਨਾ ਹੈ? ਕਿ ਲਹਿਰੇ ਦੇ ਵਿੱਚੋਂ ਬਹੁਤ ਸਾਰੇ ਵੱਡੇ ਵੱਡੇ ਦਿੱਗਜ ਜਿੱਤ ਕੇ ਜਾਂਦੇ ਰਹੇ, ਤੁਹਾਡੇ ਖਾਸ ਤੌਰ ਤੇ ਵਿਰੋਧੀ ਰਹੇ, ਤੁਹਾਡੇ ਤੇ ਬਹੁਤ ਸਾਰੇ ਪਰਚੇ ਪੁਰਚੇ ਵੀ ਹੁੰਦੇ ਰਹੇ ਨੇ, ਕਈ ਪਰਚੇ ਹੋਏ, ਉਹਨਾਂ ਚੋਂ ਨਿਕਲੇ, ਐਮਐਲਏ ਬਣੇ, ਫਿਰ ਅੱਜ ਮੰਤਰੀ ਬਣ ਗਏ, ਕੀ ਕਹਿਣਾ ਚਾਹੋ?
ਦੇਖੋ, ਭਗਵਾਨ ਹੈ ਨਾ, ਜੋ ਕੁਦਰਤ ਹੈ ਉਹ ਸਭ ਤੋਂ ਵੱਡੀ ਹੈ।
ਪਰਚੇ ਵੀ ਅਜਿਹੇ ਜਿਨ੍ਹਾਂ ਚੋਂ ਆਮ ਬੰਦਾ ਸੋਚਦਾ ਹੈ ਕਿ ਇਹ ਤੋਂ ਸ਼ਾਇਦ ਬਾਹਰ ਨਹੀਂ ਆ ਸਕਦਾ,
ਤੇ ਫਿਰ ਆਪਾਂ ਨਿਕਲੇ। ਦੇਖੋ, ਇਹ ਕੁਦਰਤ ਇਨਸਾਫ ਹੈ ਨਾ, ਜੋ ਭਗਵਾਨ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈ। ਅਸੀਂ ਸਾਰੇ ਜਿੰਨਾ ਵੀ ਕੁਝ ਹੋਇਆ, ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਪਰਚੇ ਕੀਤੇ ਗਏ, ਪਰ ਲੋਕਾਂ ਦਾ ਸਾਥ ਹੀ ਨਾਲ ਤੇ ਇੱਕ ਭਗਵਾਨ ਦੀ ਕਿਰਪਾ ਥੀ ਤੇ ਅਸੀਂ ਸਾਰੇ ਕੇਸਾਂ ਦੇ ਵਿੱਚੋਂ ਵੀ ਬਰੀ ਹੋਏ ਤੇ ਅੱਜ ਲੋਕਾਂ ਨੇ ਸਾਥ ਦਿੱਤਾ। ਮੈਂ ਸਮਝਦਾ ਸਾਡੀ ਕੋਈ ਹਿੰਮਤ ਨਹੀਂ ਸੀ, ਸਾਡੀ ਕੋਈ ਐਡੀ ਤਾਕਤ ਨਹੀਂ ਸੀ। ਅਸੀਂ ਉਹਨਾਂ ਲੋਕਾਂ ਦੇ ਮੁਕਾਬਲੇ ਲੋਕਾਂ ਨੇ ਮੈਨੂੰ ਜਿੱਤਿਆ ਹੈ ਔਰ ਵੱਡੀਆਂ ਵੋਟਾਂ ਤੇ ਜਿੱਤਿਆ ਹੈ। ਕਈ ਦਿੱਗਜਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੇ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ, ਮੇਰੇ ਹਲਕੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਬਹੁਤ ਧੰਨਵਾਦ ਹੈ ਉਹਨਾਂ ਦਾ। ਬਾਕੀ ਦੇਖੋ, ਉਹਨਾਂ ਨੇ ਆਪਣਾ ਕੰਮ ਕਰਤਾ, ਪਰ ਸਾਨੂੰ ਇਸ ਚੀਜ਼ ਦਾ ਕੋਈ ਨਹੀਂ, ਰਾਜਨੀਤੀ ਚੱਲਦਾ, ਅਸੀਂ ਹੁਣ ਆਪਦਾ ਕੰਮ ਕਰਾਂਗੇ। ਜੋ ਮੈਂ ਵੀ ਨਹੀਂ ਕਹਿੰਦਾ, ਉਹਨਾਂ ਨੇ ਵੀ ਕੁਝ ਕੀਤੇ ਨੇ ਕੰਮ, ਪਰ ਉਹ ਨਹੀਂ ਕਰ ਸਕੇ, ਜਿੰਨੀ ਤਾਕਤ ਸੀ ਉਹਨਾਂ ਕੋਲੇ ਉਸ ਹਿਸਾਬ ਨਾਲ ਨਹੀਂ ਹੋਏ। ਅਸੀਂ 2.5 ਸਾਲ ਦੇ ਵਿੱਚ ਵੀ ਕੰਮ ਕੀਤੇ ਆ ਤੇ ਹੁਣ ਵੀ ਕੰਮ ਕਰਾਂਗੇ, ਹਲਕੇ ਨੂੰ ਇੱਕ ਨੰਬਰ ਦਾ ਬਣਾਵਾਂਗੇ, ਪੰਜਾਬ ਦੀ ਜ਼ਿੰਮੇਵਾਰੀ ਉਹ ਵੀ ਪੂਰੀ ਕਰਾਂਗੇ ਅਸੀਂ।
ਪੋਰਟਫੋਲੀਓ ਮਿਲ ਗਿਆ, ਇਹਦੇ ਬਾਰੇ ਆਪਾਂ ਅਗਲੀ ਵਾਰੀ ਗੱਲ ਕਰਾਂਗੇ ਜਦੋਂ ਸਮਝ ਆ ਜਾਏਗੀ। ਤਾਂ ਸਿੱਧੇ ਤੌਰ ਤੇ ਬਰਿੰਦਰ ਕੁਮਾਰ ਗੋਇਲ ਸੀ ਔਰ ਉਹ ਕਹਿੰਦੇ ਨੇ ਕਿ ਇਮਾਨਦਾਰੀ ਦੇ ਨਾਲ ਰਾਜਨੀਤੀ ਵਿੱਚ ਆਏ ਸੀ, ਇਮਾਨਦਾਰੀ ਨਾਲ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਲੋਕਾਂ ਦਾ ਹਰ ਇੱਕ ਕੰਮ ਜਿਹੜਾ ਉਹ ਨੇਪਰੇ ਚਾੜ੍ਹ ਸਕੀਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਉਰ ਦਾ ਅਨਮਿਊਟ, ਚੰਡੀਗੜ੍ਹ।